ਰੋਣਾ ਨਹੀਂਗਾ, ਇਸ ਕਰਕੇ ਨਹੀਂ ਪੜਨ ਡਈ ਹੈਂ? ਪੜ੍ਹਾ ਦਈਏ ਨਾਲ, ਪੜ੍ਹਾ ਦਈਏ, ਰੋ ਨਾ।
ਸੇਵਾ ਦੇ ਲਈ ਆਪ ਜੀ ਦੇ ਦਰ ਘਰ ਦੇ ਸੇਵਕ ਸਰਦਾਰ Mandeep Singh Manna, ਸਰਦਾਰ ਗੁਰਪ੍ਰਤਾਪ ਸਿੰਘ ਜੀ ਟਿੱਕਾ ਤੇ ਹੋਰ ਸਾਰੇ ਹੀ ਗੁਰਮੁਖ ਪਿਆਰੇ ਦੇ ਮਹਾਰਾਜ ਲੈਂਟਰ ਦੀ ਸੇਵਾ ਹੋ ਰਹੀ ਹੈ। ਸੱਚੇ ਪਾਤਸ਼ਾਹ ਆਪ ਜੀ ਨੇ ਕਿਰਪਾ ਕਰਨੀ, ਰਹਿਮਤ ਕਰਨੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਦੋਸਤੋ, ਮੈਂ ਪਿੰਡ ਗੱਗੋਮਾਹਲ ਦੇ ਵਿੱਚ ਆ ਔਰ ਆਏ ਸੀਗੇ ਇੱਥੇ ਅਸੀਂ ਜਿੱਥੇ ਸਭ ਤੋਂ ਪਹਿਲਾ ਘਰ ਜਿਹੜਾ ਸ਼ੁਰੂ ਕੀਤਾ ਸੀ, ਅੱਜ ਉਹਦਾ ਲੈਂਟਰ ਪੈ ਰਿਹਾ ਸੀਗਾ। ਬਾਬੇ ਮਿੱਠੇ ਟਵਾਣੇ ਵਾਲਿਆਂ ਨੇ ਉੱਥੇ ਅਰਦਾਸ ਕੀਤੀ ਔਰ ਲੈਂਟਰ ਪੈਣ ਤੋਂ ਬਾਅਦ ਮਤਲਬ ਜਦੋਂ ਸ਼ੁਰੂ ਹੋ ਗਿਆ ਲੈਂਟਰ ਪੈਣਾ ਔਰ ਪਰਿਵਾਰ ਦੇ ਚਿਹਰੇ ਤੇ ਮਤਲਬ ਇੱਕ ਖੁਸ਼ੀ ਆਮ ਹੀ ਦਿਸ ਰਹੀ ਸੀ ਵੀ ਮਤਲਬ ਕਿੰਨਾ ਕੁ ਸਕੂਨ ਮਿਲਦਾ ਹੈ ਬੰਦੇ ਨੂੰ। ਔਰ ਉਸ ਤੋਂ ਬਾਅਦ ਕੱਲ੍ਹ ਦਾ ਹੀ ਸਾਰ ਭਾਊ ਮੰਗਲ ਸੋ ਸਾਨੂੰ ਕਹਿ ਰਹੇ ਸੀ ਵੀ ਇੱਕ ਪਰਿਵਾਰ ਹੈ, ਤੁਸੀਂ ਉਹਨਾਂ ਦੀ ਵੀ ਕਿਤੇ ਜੇ ਹੋ ਸਕਦਾ ਵਾ ਤੇ ਉਹਨਾਂ ਦੀ ਮਦਦ ਜਿਹੜੀ ਹੋ ਸਕਦਾ ਤੇ ਪ੍ਰਮਾਤਮਾ ਆਪ ਹੀ ਕਰਾਉਂਦਾ ਜੀ, ਅਸੀਂ ਤੇ ਇੱਕ ਨੀਤ ਨਾਲ ਤੁਰੇ ਆਉਂਦੇ ਹਾਂ। ਪਰ ਮੈਂ ਇੱਕ ਚੀਜ਼ ਹੋਰ ਸੰਗਤ ਨੂੰ ਦੱਸਣਾ ਚਾਹੁੰਦਾ ਵੀ ਮੇਰਾ ਮਨ ਨਾ ਸਵੇਰ ਦਾ ਹੀ ਬੜਾ ਭਰਿਆ। ਅਸੀਂ ਵੀ ਇਹ ਸੇਵਾ ਜਿਹੜੀ ਉਹ ਖਤਮ ਕਰਨੀ ਚਾਹੁੰਦੇ ਹਾਂ ਵੀ ਚਲੋ ਯਾਰ ਮਹੀਨਾ ਹੋ ਗਿਆ, ਲੋਕੀ ਤੇ ਪੰਜਾਂ ਪੰਜਾਂ ਦਿਨਾਂ 'ਚ ਹੀ ਭੱਜ ਗਏ ਸੀਗੇ, ਪਰ ਪਿੱਛੇ ਦੇਣ ਵਾਲਿਆਂ ਦਾ ਵੀ ਬੜਾ ਪ੍ਰੈਸ਼ਰ ਰਹਿੰਦਾ ਵੀ ਯਾਰ ਜੇ ਤੁਸੀਂ ਪਾਰਦਰਸ਼ਤਾ ਨਾਲ ਲਵਾਏ ਆ ਤੇ ਸਾਡੀ ਵੀ ਸੇਵਾ ਲਵਾ ਦਿਓ। ਪਰ ਛੱਡਣ ਨੂੰ ਕਿਸੇ ਵੇਲੇ ਇਸ ਕਰਕੇ ਨਹੀਂ ਛੱਡਿਆ ਜਾਂਦਾ ਵੀ ਜਦੋਂ ਇਹੋ ਜਿਹੇ ਪਰਿਵਾਰਾਂ 'ਚ ਆਈਦਾ ਵਾ ਤੇ ਫਿਰ ਸੋਚ ਲਈਦਾ ਵਾ ਵੀ ਹੋਰ ਦਸ ਪੰਦਰਾਂ ਦਿਨ ਲੱਗਣਗੇ ਤੇ ਚਲੋ ਕਿਸੇ ਨਾ ਕਿਸੇ ਦਾ ਤੇ ਸੌਰ ਜੂਗਾ। ਅੱਜ ਜਿਹੜੇ ਮੈਂ ਪਰਿਵਾਰ ਦੀ ਗੱਲ ਕਰਨ ਲੱਗਾ, ਆ ਬਜ਼ੁਰਗ ਖੜੇ ਨੇ, ਬਾਪੂ ਬਲਕਾਰ ਸਿੰਘ ਹੈ ਜੀ ਤੁਹਾਡਾ ਨਾਂ?
ਹਾਂਜੀ ਹਾਂਜੀ ਹਾਂਜੀ।
ਬਾਪੂ ਬਲਕਾਰ ਸਿੰਘ, ਤਿੰਨ ਇਹਨਾਂ ਦੇ ਬੇਟੇ ਨੇ ਤੇ ਤਿੰਨੇ ਹੀ ਡਰਾਈਵਰ ਨੇ ਜੀ, ਤਿੰਨੇ ਬੇਟੇ ਡਰਾਈਵਰ ਨੇ, ਕੋਈ ਕਿੱਲਾ ਕਿੱਲਾ ਪੈਲੀ ਤਿੰਨਾਂ ਦੇ ਹਿੱਸੇ ਵੀ ਨਹੀਂ ਆਉਂਦੀ।
ਤਿੰਨੇ ਡਰਾਈਵਰ।
ਔਰ ਇੱਕ ਪਰਿਵਾਰ ਦੇ ਵਿੱਚ ਇੱਕ ਬੇਟਾ ਜਿੱਥੇ ਰਹਿੰਦੇ ਨੇ, ਕੱਚੀਆਂ ਇਹਨਾਂ ਦੀਆਂ ਛੱਤਾਂ, ਬਾਲੇ ਜਿਹੜੇ ਉਹ ਚੋਂਦੇ ਨੇ। ਔਰ ਸਾਨੂੰ ਇੱਥੇ ਬੁਲਾਇਆ ਗਿਆ ਸੀਗਾ ਵੀ ਇਹਨਾਂ ਦਾ ਜਿਹੜਾ ਲੈਂਟਰ ਪੈ ਜਾਵੇ। ਤਿੰਨ ਬੇਟੀਆਂ ਨੇ ਇਹਨਾਂ ਦੀਆਂ ਔਰ ਬੇਟੀ ਦੀ ਸ਼ਾਦੀ ਵੀ ਫਰਵਰੀ ਦੇ ਵਿੱਚ ਰੱਖੀ ਹੋਈ ਆ। ਮੇਰੀ ਇੱਕ ਕੋਸ਼ਿਸ਼ ਹੈ, ਜਿਵੇਂ ਪਾਠੀ ਸਿੰਘ ਦਾ ਸੀਗਾ, ਜਿਨ੍ਹਾਂ ਦੇ ਘਰ ਧੀਆਂ ਨੇ ਉਹਨਾਂ ਦਾ ਜ਼ਰੂਰ ਖਿਆਲ ਰੱਖਿਆ ਜਾਵੇ, ਕਿਉਂਕਿ ਉਦੋਂ ਮਾਤਾ ਜੀ ਵੀ ਕਹਿੰਦੇ ਸੀਗੇ ਜਿਨ੍ਹਾਂ ਦੇ ਘਰ ਬੇਟੀ ਦੀ ਸ਼ਾਦੀ ਸੀਗੀ ਜਿਹਦੀ ਉੱਥੇ ਮਦਦ ਕੀਤੀ ਹੈ, ਉਹਨਾਂ ਵੀ ਕਿਹਾ ਸੀਗਾ ਵੀ ਰੱਬਾ ਜਾਂ ਤੇ ਧੀਆਂ ਦਿਆ ਨਾ ਕਰ, ਜੇ ਦਵੇਂ ਤੇ ਫਿਰ ਖੁੱਲੇ ਪੈਸੇ ਦਿਆ ਕਰ, ਇੰਨਾ ਸਿਰ ਦੇ ਉੱਤੇ ਬੋਝ ਨਾ ਪਵੇ, ਇੰਨੀ ਟੈਨਸ਼ਨ ਨਾ ਰਵੇ ਵੀ ਵਿਆਹਾਂ ਦੀ ਵੀ ਟੈਨਸ਼ਨ ਰਵੇ, ਕੱਚੇ ਘਰ ਵੀ ਹੁੰਦੇ ਨੇ। ਔਰ ਦੁੱਖ ਮੈਨੂੰ ਇਹੋ ਜਿਹੀ ਮਾਨਸਿਕਤਾ ਦਾ ਵੀ ਆਉਂਦਾ ਵੀ ਕਿਸੇ ਵੇਲੇ ਵੀ ਬੇਟੀਆਂ ਪੜ੍ਹਨਾ ਚਾਹੁੰਦੀਆਂ ਨੇ, ਘਰ ਦੀਆਂ ਮਜਬੂਰੀਆਂ ਕੋਈ ਪੈਸੇ ਕਰਕੇ ਨੇ, ਕੋਈ ਮਤਲਬ ਗਰੀਬੀ ਕਰਕੇ ਇੰਨੀਆਂ ਬੰਦਸ਼ਾਂ ਵੀ ਲੱਗ ਜਾਂਦੀਆਂ ਨੇ ਵੀ ਬੱਚੀਆਂ ਜਿਹੜੀਆਂ ਪੜ੍ਹਾਈਆਂ ਹੀ ਨਹੀਂ ਜਾਂਦੀਆਂ, ਡਰ ਵੀ ਆਉਂਦਾ ਮਨ ਦੇ ਵਿੱਚ। ਸੋ ਬੱਚੀਆਂ ਨੂੰ ਨਿਕਲਣ ਦਿੱਤਾ ਜਾਇਆ ਕਰੇ। ਮੈਂ ਤੇ ਅੱਜ ਵੀ ਬਾਪੂ ਜੀ ਨੂੰ ਬੇਨਤੀ ਕੀਤੀ ਵੀ ਜਿਹੜੀਆਂ ਬੱਚੀਆਂ ਪੜ੍ਹਨੀਆਂ ਚਾਹੁੰਦੀਆਂ, ਤਿੰਨਾਂ ਭੈਣਾਂ ਦੇ ਵਿੱਚੋਂ ਇੱਕ ਦਾ ਵਿਆਹ ਹੈ ਫਰਵਰੀ ਦੇ ਵਿੱਚ ਔਰ ਦੂਜੀ ਜਿਹੜੀ ਪੜ੍ਹਨਾ ਚਾਹੁੰਦੀ ਉਹਦੀ ਪਲੱਸ ਟੂ ਉਹਦੀ ਉਮਰ ਹੈ। ਅਸੀਂ ਬੱਚੀਆਂ ਤਾਂ ਨਹੀਂ ਵਿਖਾ ਰਹੇ ਵੀ ਅੱਗੋਂ ਵੀ ਗੁਰੇਜ਼ ਕਰਾਂਗੇ ਵੀ ਕਿਸੇ ਦੀ ਧੀ ਦਾ ਚਿਹਰਾ ਜਿਹੜਾ ਉਹ ਨਾ ਹੀ ਵੀਡੀਓ ਦੇ ਵਿੱਚ ਵਿਖਾਇਆ ਜਾਵੇ। ਬੱਚੀ ਦੀ ਸ਼ਾਦੀ ਹੋਣੀ ਹੈ, ਬੱਚੀ ਦਾ ਫਿਊਚਰ ਹੈ, ਬੱਚਿਆਂ ਦੇ ਜਿਹੜੇ ਫੇਸ ਨੇ ਉਹ ਨਾ ਮਤਲਬ ਵਿਖਾਏ ਜਾਣ। ਔਰ ਬੱਚੀ ਜਿਹੜੀ ਆ ਉਹ ਪੜ੍ਹਨਾ ਚਾਹੁੰਦੀ ਸੀ ਪਲੱਸ ਟੂ ਤੋਂ ਬਾਅਦ ਔਰ ਪੈਸੇ ਦੀ ਤੰਗੀ ਕਰਕੇ ਵੀ ਪਿਤਾ ਡਰਾਈਵਰੀ ਕਰਦਾ ਹੈ, ਪੈਲੀ ਕਿੱਲਾ ਕਿੱਲਾ ਵਾ, ਗੁਜ਼ਾਰਾ ਹੀ ਨਹੀਂ ਚੱਲਦਾ, ਘਰ ਦੀਆਂ ਛੱਤਾਂ ਬਦਲਣ ਵਾਲੀਆਂ ਨੇ, ਫਰਸ਼ ਅੱਜ ਤੱਕ ਨਹੀਂ ਪਏ।
ਔਰ ਪੜ੍ਹਾਈ ਛੱਡ ਦਿੱਤੀ। ਔਰ ਦੂਜੇ ਚਾਚੇ ਦੀ ਬੇਟੀ ਹੈ, ਤਾਏ ਦੀ ਬੇਟੀ ਹੈ ਜੀ ਉਹਨਾਂ ਦੇ ਦੀ, ਉਹਨੂੰ ਵੀ ਪੁੱਛਿਆ, ਸਨ ਇੱਕੀ ਦੀ ਉਹ ਪਲੱਸ ਟੂ ਕਰਕੇ ਤੇ ਪੜ੍ਹਾਈ ਜਿਹੜੀ ਛੱਡ ਚੁੱਕੀ ਹੈ।
ਹਾਂਜੀ ਹਾਂਜੀ।
ਕੋਵਿਡ ਦੇ ਵਿੱਚ ਉਹਦੀ ਉਹਦੀ ਉਦੋਂ ਪੜ੍ਹਾਈ ਛੁੱਟ ਗਈ ਸੀ। ਪੜ੍ਹਨਾ ਉਹ ਵੀ ਚਾਹੁੰਦੀ ਹੈ, ਬੀਏ ਹਰ ਕੁੜੀ ਕਰਨਾ ਚਾਹੁੰਦੀ ਹੈ ਜਾਂ ਕੋਈ ਕੋਰਸ ਕਰਨਾ ਚਾਹੁੰਦੀ ਹੈ, ਪਰ ਗਰੀਬੀ ਦੇ ਕਰਕੇ ਪੜ੍ਹਾਈ ਨਹੀਂ ਕੀਤੀ ਜਾਂਦੀ। ਸੋ ਮੈਂ ਅੱਜ ਇਹਨਾਂ ਨੂੰ ਵੀ ਕਿਹਾ ਵੀ ਜੇ ਬੱਚੀਆਂ ਪੜ੍ਹਨਾ ਚਾਹੁੰਦੀਆਂ ਨੇ, ਬੀਏ ਕਰਨਾ ਚਾਹੁੰਦੀਆਂ ਜਾਂ ਕੋਈ ਕੋਰਸ, ਮੈਂ ਆਈਟੀਆਈ ਦੇ ਵਿੱਚ ਪੁੱਛ ਦਿੱਤਾ, ਉਹ ਸਿਲਾਈ ਕਢਾਈ ਪੁੱਛਦੀਆਂ ਸੀਗੀਆਂ, ਫੈਸ਼ਨ ਟੈਕਨੋਲੋਜੀ ਦਾ ਕੋਰਸ ਹੈ। ਸਾਡੇ ਸੰਜੀਵ ਸ਼ਰਮਾ ਨੇ ਅੰਮ੍ਰਿਤਸਰ ਆਈਟੀਆਈ ਦੇ ਹੈੱਡ, ਉਹਨਾਂ ਨੇ ਅਜਨਾਲੇ ਫੋਨ ਕਰ ਦਿੱਤਾ, ਜੇ ਐਡਮਿਸ਼ਨ ਲੈ ਲੈਣਗੀਆਂ ਕੱਲ ਜਾ ਕੇ। ਔਰ ਇਹਨਾਂ ਦਾ ਜਿਹੜਾ ਖਰਚਾ ਵਾ ਉਹ ਵੀ ਜਿਹੜਾ ਸਾਡੇ ਵੱਲੋਂ ਅਸੀਂ ਕਿਸੇ ਨਾ ਕਿਸੇ ਨੂੰ ਤਰਲਾ ਮਿੰਨਤ ਕਰ ਲਾਂਗੇ, ਜਾਂ ਸਾਡੇ ਵੱਲੋਂ, ਮੇਰੇ ਵੱਲੋਂ। ਜਿੱਦਾਂ ਅਸੀਂ ਲੁਧਿਆਣੇ ਕੋਵਿਡ ਦੇ ਵਿੱਚ ਇੱਕ ਜਿਮ ਟ੍ਰੇਨਰ ਨੇ ਖੁਦਕੁਸ਼ੀ ਕੀਤੀ ਸੀ, ਉਹਦੇ ਬੱਚੇ ਦੀ ਅੱਜ ਤੱਕ ਫੀਸ ਹਰ ਸਾਲ ਅਸੀਂ ਸੱਠ ਪੈਂਹਠ ਹਜ਼ਾਰ ਰੁਪਈਆ ਭਰ ਰਹੇ ਹਾਂ। ਮਤਲਬ ਕਿੱਡੀ ਕੁ ਗੱਲ ਹੈ ਯਾਰ, ਬੱਚੀਆਂ ਨੂੰ ਪੜ੍ਹਾਉਣ ਦਾ ਜਿਹੜਾ ਬੰਦੋਬਸਤ ਕਰਨਾ ਚਾਹੀਦਾ ਵਾ। ਸਾਰੀਆਂ ਬੱਚੀਆਂ ਪੈਸੇ ਕਰਕੇ ਜੇ ਪੜ੍ਹਾਈ ਛੱਡ ਜਾਣ ਤੇ ਸਾਡੇ ਸਮਾਜ ਦੇ ਉੱਤੇ ਲਾਹਣਤ ਆ, ਸਾਡੇ ਵਰਗੇ ਟਾਹਰਾ ਮਾਰਨ ਵਾਲਿਆਂ ਦੇ ਉੱਤੇ ਲਾਹਣਤ ਆ। ਔਰ ਅਸੀਂ ਇਹਨਾਂ ਦੀ ਪੜ੍ਹਾਈ ਦਾ ਵੀ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਜਿਹੜੀ ਆਪਣੀ ਪੜ੍ਹਾਈ ਜਿਹੜੀ ਕੰਟੀਨਿਊ ਕਰੋ, ਲਗਾਤਾਰ ਅੱਗੋਂ ਜਾਰੀ ਕਰੋ। ਅਸੀਂ ਜਿੱਥੇ ਵੀ ਤੁਸੀਂ ਪੜ੍ਹਨਾ ਚਾਹੁੰਦੀਆਂ ਹੋ, ਚਾਹੇ ਪ੍ਰਾਈਵੇਟ ਕਾਲਜ ਪੜ੍ਹ ਲਓ, ਚਾਹੇ ਸਰਕਾਰੀ 'ਚ ਪੜ੍ਹਨਾ, ਤੁਹਾਡੀ ਫੀਸ ਦੀ ਜ਼ਿੰਮੇਵਾਰੀ ਉਹ ਸਾਡੀ ਰਹੀ। ਮੈਂ ਆਪਣੇ ਕੋਲੋਂ ਕਰਾਂ, ਮੈਂ ਕਿਸੇ ਕੋਲੋਂ ਦਵਾਵਾਂ, ਪਰ ਪੜ੍ਹੋ ਜ਼ਰੂਰ, ਕਿਸੇ ਮੁਕਾਮ ਤੇ ਤੇ ਪਹੁੰਚੋ ਕਿ ਆਪਾਂ ਸਾਰੀ ਉਮਰ ਮਤਲਬ ਇੱਥੇ ਵੀ ਕੱਚੇ ਘਰਾਂ 'ਚ ਹੀ ਰਹੇ ਹਾਂ, ਅਗਲੇ ਪਾਸੇ ਜਾ ਕੇ ਵੀ ਉਹ ਰੋਟੀਆਂ ਹੀ ਲਾਉਂਦੀਆਂ ਰਵਾਂਗੇ ਤੇ ਕੰਮ ਕਰਦੀਆਂ ਰਵਾਂਗੀਆਂ। ਕੋਈ ਪੜ੍ਹ ਲਿਖ ਕੇ ਆਪਣੇ ਆਪ ਨੂੰ ਕਿਸੇ ਮੁਕਾਮ ਦੇ ਉੱਤੇ, ਕੋਈ ਪ੍ਰਾਈਵੇਟ ਐਡੇ ਐਡੇ ਵਧੀਆ ਸੈਕਟਰ ਨੇ, ਕੋਈ ਸਰਕਾਰੀ ਦੇ ਵਿੱਚ ਕੋਈ ਨੌਕਰੀ ਤੁਹਾਨੂੰ ਮਿਲ ਜਾਵੇ, ਤੁਹਾਡੀ ਜ਼ਿੰਦਗੀ ਅੱਗੋਂ ਤੇ ਪੀੜ੍ਹੀ ਦਰ ਪੀੜ੍ਹੀ ਚੱਲਦਾ ਜਾਂਦਾ ਫਿਰ ਵੀ ਤੁਹਾਡੇ ਮਤਲਬ ਅੱਗੋਂ ਵੀ ਮਤਲਬ ਪਹਿਲਾਂ ਵੀ ਇਹੋ ਹੀ ਰਹੇ ਹੋਣਗੇ ਜੀ ਘਰ, ਉਦੋਂ ਵੀ ਪੱਕੇ ਨਹੀਂ ਹੋਣੇ। ਦਾਦਿਆਂ ਵੇਲੇ ਉਹ ਬਜ਼ੁਰਗ ਬੈਠਾ, ਦੂਜੀ ਪੀੜ੍ਹੀ ਆ ਹੋ ਗਈ, ਤੀਜੀ ਉਹ ਹੈ ਯਾਰ, ਮਤਲਬ ਕੱਚੇ ਘਰਾਂ ਦੇ ਵਿੱਚ ਹੀ ਤਿੰਨ ਤਿੰਨ ਪੀੜ੍ਹੀਆਂ ਆਪਾਂ ਕੱਢ ਦਿੰਨੇ ਇਹਨਾਂ ਦੇ ਵਿੱਚ। ਹਾਲਤ ਇਹ ਆ ਬੱਚੀਆਂ ਦੀ ਭਲੀ ਮਾਨਸੀ ਦੀ ਵੀ ਉਹਨਾਂ ਨੂੰ ਪੁੱਛਿਆ ਕੀ ਚਾਹੀਦਾ ਵਾ ਤੇ ਉਹ ਦੱਸ ਹੀ ਨਹੀਂ ਸਕੀਆਂ ਸਵਾਏ ਰੋਣ ਤੋਂ, ਵੀ ਅਸੀਂ ਤੁਹਾਨੂੰ ਵਿਖਾ ਨਹੀਂ ਸਕਦੇ ਇਹਦੇ ਵਿੱਚ ਵੀ ਸਵਾਏ ਰੋਣ ਤੋਂ, ਵੀ ਜਿਹਨੂੰ ਪੁੱਛਿਆ ਤੇਰੀ ਪੜ੍ਹਾਈ ਕੋ ਛੁੱਟੀ ਆ ਤੇ ਅੱਥਰੂ ਹੀ ਆਉਂਦੇ ਸੀਗੇ ਅੱਖਾਂ 'ਚੋਂ। ਆਹ ਹਾਲਾਤ ਨੇ। ਜਦੋਂ ਇਹੋ ਜਿਹੇ ਹਾਲਾਤ ਵੇਨਾ ਨਾ, ਕਿਸੇ ਵੇਲੇ ਗੁੱਸਾ ਵੀ ਆਉਂਦਾ ਬਹੁਤ ਜ਼ਿਆਦਾ। ਮੈਂ ਲੜਕੀਆਂ ਨੇ ਮੈਨੂੰ ਕੁਝ ਨਹੀਂ ਦੱਸਿਆ, ਪਰ ਮੈਂ ਅੰਦਾਜ਼ਾ ਲਾ ਲਿਆ ਕਿ ਜਿਹੜੇ ਦਾਦਾ ਜੀ ਆ ਉਹ ਪੜ੍ਹਾਈ ਦੇ ਹੱਕ ਦੇ ਵਿੱਚ ਨਹੀਂ ਹੈਗੇ। ਮੈਂ ਉਹਨਾਂ ਨੂੰ ਪੁੱਛਿਆ ਬੱਚਿਆਂ ਨੂੰ ਪੜ੍ਹਾ ਦਈਏ ਤੇ ਅੱਗੋਂ ਆਂਦੇ ਪੜ੍ਹਾ ਕੇ ਕੀ ਕਰਨਾ ਵਾ। ਸੋ ਇਹੋ ਜਿਹੀ ਮਾਨਸਿਕਤਾ ਵੀ ਨਹੀਂ ਰੱਖਣੀ ਚਾਹੀਦੀ ਔਰ ਪਰਿਵਾਰ ਨੇ ਵਿਰੋਧ ਹੀ ਨਹੀਂ ਕੀਤਾ। ਇਹੋ ਜਿਹਾ ਜਿਹੜਾ ਪਛੜਿਆਪਨ ਆ ਵੀ ਲੜਕੀਆਂ ਨੂੰ ਬਾਹਰ ਹੀ ਨਹੀਂ ਭੇਜਣਾ, ਨਿਕਲ ਨਹੀਂ ਦੇਣਾ, ਉਸ ਤੋਂ ਬਾਅਦ ਭਾਵੇਂ ਕੁੜੀਆਂ ਸਾਰੀ ਉਮਰ ਰੋਂਦੀਆਂ ਰਹਿਣ, ਧੱਕੇ ਖਾਂਦੀਆਂ ਰਹਿਣ, ਕੋਈ ਰੋਟੀ ਪਾਣੀ ਦਾ ਗੁਜ਼ਾਰਾ ਵੀ ਨਾ ਚੱਲੇ, ਇਹੋ ਜਿਹੀ ਮਾਨਸਿਕਤਾ ਪਰਿਵਾਰਾਂ 'ਚ ਨਹੀਂ ਹੋਣੀ ਚਾਹੀਦੀ। ਮੈਂ ਇੱਕ ਗੱਲ ਜ਼ਰੂਰ ਕਹਿਣਾ ਵੀ ਬਜ਼ੁਰਗਾਂ ਦਾ ਜਿੱਥੇ ਬਣਦਾ ਵਾ ਸਤਿਕਾਰ ਜ਼ਰੂਰ ਕਰਨਾ ਚਾਹੀਦਾ ਵਾ, ਪਰ ਇੱਕ ਜਣਾ ਸਾਰੇ ਪਰਿਵਾਰ ਨੂੰ ਮਤਲਬ ਇਸ ਤਰੀਕੇ ਲੜਕੀਆਂ ਦਾ ਭਵਿੱਖ ਹੀ ਖਤਰੇ 'ਚ ਪਾ ਦੇਵੇ। ਸਾਰੇ ਪਰਿਵਾਰ ਨੂੰ ਮੈਂ ਨਹੀਂ ਕਹਿੰਦਾ ਲੜਨਾ ਚਾਹੀਦਾ, ਪਰ ਮਿਲ ਕੇ ਸਮਝਾਉਣਾ ਜ਼ਰੂਰ ਚਾਹੀਦਾ। ਇਹੋ ਜਿਹੀ ਅੜਚਣ ਰਾਹ ਦੇ ਵਿੱਚੋਂ ਦੂਰ ਕਰਨੀ ਚਾਹੀਦੀ ਤਾਂ ਜੋ ਬੱਚੀਆਂ ਦਾ ਭਵਿੱਖ ਸੁਰੱਖਿਅਤ ਹੋ ਸਕੇ। ਸੋ ਸਾਡਾ ਸਾਰਿਆਂ ਦਾ ਜਿਹੜਾ ਸਾਥ ਦੇਣਾ ਫਰਜ਼ ਬਣਦਾ ਇੱਕ ਦੂਜੇ ਦਾ, ਖਾਸ ਕਰਕੇ ਜਿਨ੍ਹਾਂ ਦੇ ਘਰ ਦੇ ਵਿੱਚ ਧੀਆਂ ਨੇ ਉਹਨਾਂ ਦਾ ਖਿਆਲ ਰੱਖਿਆ ਜਾਵੇ। ਔਰ ਗੱਲ ਲੈਂਟਰ ਦੀ ਸੀ ਕਿ ਸਾਨੂੰ ਲੈਂਟਰ ਕਰਕੇ ਬੁਲਾਇਆ ਸੀਗਾ। ਮੈਂ ਇੱਕ ਦੋ ਦਿਨਾਂ ਦੇ ਵਿੱਚ, ਜਾਂ ਅਸੀਂ ਇਹਨਾਂ ਨੂੰ ਸੰਡੇ ਕੀਤਾ ਵਾਅਦਾ ਵੀ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਦੋ ਲੱਖ ਰੁਪਈਆ ਤੁਹਾਡੇ ਕਮਰੇ ਜਿਹੜੇ ਪੱਕੇ ਹੋਣ ਤੇ, ਕਿਉਂਕਿ ਇੱਟਾਂ ਤੁਹਾਡੀਆਂ ਸਾਰੀਆਂ ਕੰਮ ਆ ਜਾਣੀਆਂ ਨੇ, ਕੰਧਾਂ ਜੇ ਰਿਪੇਅਰ ਨਹੀਂ ਹੁੰਦੀਆਂ ਭਾਵੇਂ ਨਵੇਂ ਸਿਰਿਓਂ ਵੀ ਖੜੀਆਂ ਕਰ ਲਿਓ, ਦੋ ਲੱਖ ਰੁਪਈਆ ਤੁਹਾਡਾ ਖਰਚਾ ਹੋਣਾ। ਰੇਤ ਦਾ ਟਰਾਲਾ ਭਾਊ ਮੰਗਲ ਸੋਹਣੀ ਆਂਦੇ ਨੇ ਵੀ ਅਸੀਂ ਪਿੰਡ ਦੇ ਵਿੱਚੋਂ ਜਿਹੜਾ ਇੰਤਜ਼ਾਮ ਕਰ ਦਿਆਂਗੇ ਔਰ ਦੋ ਲੱਖ ਰੁਪਈਏ ਤੁਹਾਡਾ ਜਿਹੜਾ ਲੈਂਟਰ ਪੈ ਜਾਊਗਾ। ਔਰ ਉਸ ਤੋਂ ਬਾਅਦ ਜਿਹੜੀ ਬੇਟੀ ਦੀ ਸ਼ਾਦੀ ਆ, ਮੈਂ ਮਤਲਬ ਵੇਖ ਕੇ ਮਨ ਇੰਨਾ ਭਾਵੁਕ ਹੈ। ਮੈਂ ਤਿੰਨਾਂ ਬੱਚਿਆਂ ਨੂੰ ਪੁੱਛਣ ਡਿਆ, ਕੋਈ ਸੰਗ ਦੀ ਦੱਸਦੀ ਕੋਈ ਨਹੀਂ ਕੀ ਚਾਹੀਦਾ। ਮੈਂ ਉਹਨੂੰ ਪੁੱਛਿਆ ਤੈਨੂੰ ਕੀ ਚਾਹੀਦਾ, ਉਹਨੇ ਕੁਝ ਨਹੀਂ ਬੋਲਿਆ ਵੀ ਮਤਲਬ ਘਰ 'ਚ ਮੈਂ ਉਹਨੂੰ ਪੁੱਛਿਆ ਕੋਈ ਵਰੀ ਕੋਈ ਦਾਜ ਬਣਾ ਲਿਆ ਵਾ, ਉਹਦੇ ਮੂੰਹੋਂ ਗੱਲ ਹੀ ਨਹੀਂ ਨਿਕਲਣ ਡਈ। ਤੇ ਮੈਂ ਤੁਹਾਨੂੰ ਕਹਿੰਦਾ ਜੀ ਐਤਵਾਰ ਤੁਹਾਡੇ ਤੁਹਾਨੂੰ ਅਸੀਂ ਆ ਕੁਝ ਚੀਜ਼ਾਂ ਜਿਹੜੀਆਂ ਤੇ ਤੁਹਾਡੀ ਕਾਹਦੀ ਸਾਡੀ ਵੀ ਉਹ ਧੀ ਆ, ਉਹਦੇ ਸਮਾਨ ਲਈ fridge, T V, washing machine, mixie, bed, sofa, ਤੇਰੀ ਦਾਜ ਤੇ ਜਿਹੜੀ ਵਰੀ ਵਰੀ ਆ ਸਾਰੀ ਅਸੀਂ ਤੈਨੂੰ ਐਤਵਾਰ ਲਿਆ ਕੇ ਦੇਵਾਂਗੇ, ਤਾਂ ਜੋ ਅੱਗੋਂ ਤੁਸੀਂ ਸੁਰਖਰੂ ਹੋ ਜਾਓ ਵੀ ਵਿਆਹ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤੇ ਲੈਂਟਰ ਤੁਹਾਡੇ ਦਾ ਇੰਤਜ਼ਾਮ ਵੀ ਮਤਲਬ ਇੱਕ ਦੋ ਦਿਨ ਦੇ ਵਿੱਚ ਹੀ ਅਸੀਂ ਉਹ ਜਿਹੜੀ ਅਮਾਊਂਟ ਆ ਤੁਹਾਨੂੰ ਕਿਸੇ ਨਾ ਕਿਸੇ ਕੋਲੋਂ, ਕਿਸੇ ਮਤਲਬ ਸੱਜਣ ਕੋਲੋਂ ਜਿਹੜੀ ਪੁੱਜਦੀ ਕਰਾ ਦਿਆਂਗੇ। ਸੋ ਆਪਦੀਆਂ ਬੱਚੀਆਂ ਦਾ ਖਿਆਲ ਰੱਖੋ। ਸਾਡੀ ਇੱਕ ਤੁਹਾਨੂੰ ਬੇਨਤੀ ਆ ਵੀ ਜੇ ਬੱਚੀਆਂ ਤੁਹਾਡੀਆਂ ਪੜ੍ਹਨੀਆਂ ਚਾਹੁੰਦਾ ਤੇ ਉਹਨਾਂ ਦੇ ਉੱਤੇ ਸਖਤੀ ਨਾ ਕਰੋ। ਕੱਲਾ ਪੜ੍ਹਾਈ ਦਾ ਨਹੀਂ, ਉਹਨਾਂ ਗੱਗੋਮਾਹਲ ਤੋਂ ਕਿਤੇ ਬਾਹਰ ਜਾਣਾ ਵੀ, ਅੰਮ੍ਰਿਤਸਰ ਪੜ੍ਹਨ ਜਾਣਾ ਜਾਂ ਨਾਲੇ ਪੜ੍ਹਨ ਜਾਣਾ, ਜਿੰਨਾ ਉਹਨਾਂ ਦਾ ਆਉਣ ਜਾਣੇ ਯਾਤਰਾ ਦੇ ਉੱਤੇ ਜਾਂ ਜਿੰਨਾ ਉਹਨਾਂ ਦਾ ਰਸਤੇ ਦੇ ਉੱਤੇ ਪੈਸੇ ਜਿਹੜੇ ਲੱਗਣੇ ਨੇ, ਚਾਹੇ ਉਹ ਆਟੋ ਚਲੇ ਜਾਣ ਚਾਹੇ ਉਹ ਬੱਸ ਚਲੇ ਜਾਣ, ਸਾਨੂੰ ਉਹ ਵੀ ਵਿੱਚ ਇਨਕਲੂਡ ਕਰਕੇ ਜਮ੍ਹਾਂ ਕਰਕੇ ਦੱਸ ਦਿਓ। ਅਸੀਂ ਤੁਹਾਡੀ ਫੀਸ ਦਾ ਤੇ ਆਉਣ ਜਾਣ ਦਾ ਖਰਚਾ ਵੀ ਜਿਹੜਾ ਵਿੱਚ ਜਮ੍ਹਾਂ ਕਰ ਦਿਆਂਗੇ। ਜੇ ਬੱਚੀਆਂ ਸ਼ਹਿਰ ਕਿਸੇ ਹੋਸਟਲ 'ਚ ਰਹਿਣਾ ਚਾਹੁੰਦੀਆਂ ਤੇ ਮੈਂ ਉਹ ਵੀ ਖਰਚਾ ਦੇਣ ਨੂੰ ਤਿਆਰ ਹਾਂ, ਪਰ ਆਪਦੀਆਂ ਧੀਆਂ ਨੂੰ ਪੜ੍ਹਾਓ ਜ਼ਰੂਰ। ਇਸ ਤਰ੍ਹਾਂ ਉਹਨਾਂ ਨੂੰ ਮਤਲਬ ਆਪਾਂ ਮੁੰਡਿਆਂ ਦਾ ਤੇ ਖਿਆਲ ਰੱਖਦੇ ਹਾਂ ਤੇ ਕੁੜੀਆਂ ਨੂੰ ਐਵੇਂ ਅਵਾਰਾ ਸਮਝ ਕੇ ਵੀ ਉਹਨੂੰ ਮੈਂ ਪੁੱਛਣ ਡਿਆ ਵੀ ਪਲੱਸ ਟੂ ਤੋਂ ਬਾਅਦ ਕਰਨਾ ਕੀ ਆ, ਕਰਨਾ ਆਪਾਂ ਵਿਆਹ ਵਾ, ਹੋਰ ਤੇ ਕੋਈ ਕਰਨਾ ਹੀ ਨਹੀਂ, ਮਤਲਬ ਇਹੋ ਹੀ ਦੇਖਦਾ ਨਾ। ਇਹਨਾਂ ਨੂੰ ਗਲੋਂ ਨਾ ਲਾਹਿਆ ਕਰੀਏ, ਸਗੋਂ ਇਹਨਾਂ ਨੂੰ ਗਲ ਨਾ ਲਾ ਕੇ ਇਹਨਾਂ ਨੂੰ ਕਾਮਯਾਬ ਬਣਾ ਕੇ ਤੋਰਿਆ ਕਰੀਏ ਵੀ ਅੱਗੇ ਚਲੋ ਵਕਤ ਪਰਮਾਤਮਾ ਸਭ ਦੀਆਂ ਧੀਆਂ ਦਾ ਚੰਗਾ ਰੱਖੇ। ਮੇਰੇ ਵੀ ਘਰ ਇੱਕ ਧੀ ਆ, ਪਰ ਕਿਸੇ ਵੇਲੇ ਕੋਈ ਜ਼ਿੰਦਗੀ 'ਚ ਦਿੱਕਤ ਆਵੇ ਤੇ ਆਪਣਾ ਕਮਾਉਣ ਜੋਗੀਆਂ ਤੇ ਹੋਣ, ਆਪਣਾ ਖਾਣ ਜੋਗੀਆਂ ਤੇ ਹੋਣ, ਮੁੜ ਕੇ ਰੁਲਦੀਆਂ ਨਾ ਫਿਰਨ। ਸੋ ਧੰਨਵਾਦ ਹੈ, ਮਹਾਰਾਜ ਕਿਸੇ ਦੀ ਵੀ ਧੀ ਨੂੰ ਨਾ ਰੋਲੇ। ਔਰ ਮੈਂ ਫਿਰ ਕਹਿਣਾ, ਮੈਨੂੰ ਉਹ ਮਾਤਾ ਦੇ ਬੋਲ ਨਹੀਂ ਭੁੱਲਦੇ ਵੀ ਰੱਬਾ ਜੇ ਧੀਆਂ ਦਿੰਨਾ ਨਾ ਤੇ ਫਿਰ ਪੈਸੇ ਦਿਆ ਕਰੋ, ਉਹਨਾਂ ਦੇ ਵਿਆਹ ਦੀ ਪੜ੍ਹਾਈ ਦੀ ਕੋਈ ਟੈਨਸ਼ਨ ਨਾ ਰਵੇ, ਉਹ ਸਾਰੀ ਜ਼ਿੰਦਗੀ ਜਿਹੜਾ ਆਪਦੀਆਂ ਸੁੱਖ ਮਾਨਿਆ ਕਰਨ। ਧੰਨਵਾਦ।
ਇਹੋ ਹੀ ਕਹਿੰਦੀ ਮੈਂ, ਜੇ ਤਾਂ ਧੀਆਂ ਦੇਣੀਆਂ ਤੇ ਖੁੱਲ੍ਹੀ ਮਾਇਆ ਦੇ, ਕਿਸੇ ਚੀਜ਼ ਤੋਂ ਇਹ ਤਰਸਣ ਨਾ, ਤੇ ਨਹੀਂ ਤਾਂ ਦੇ ਨਾ ਗਰੀਬਾਂ।
ਤੁਹਾਡੀਆਂ ਫੇਸਬੁੱਕ ਤੇ ਬਹੁਤ ਵੀਡੀਓ ਵੇਖੀ ਦੀਆਂ, ਪਰ ਸਾਡਾ ਬਹੁਤ ਨੁਕਸਾਨ ਹੋ ਗਿਆ ਤਾਰਾਂ ਤੋਂ ਪਾਰ।
ਕਿਹੜਾ ਪਿੰਡ?
ਬੇਦੀ ਛੰਨਾ।
ਹਾਂ
ਆ ਜਾ ਮੇਰੇ ਵੀਰ ਵੇ।
ਆਉਣੇ ਠਹਿਰ ਕੇ।
ਹੈਂ?
ਆਉਣੇ ਮਾਰਦੇ ਚੱਕਰ।
ਚੰਗਾ, ਆਉਣਾ ਜੇ ਮੇਰਾ ਵੀਰ ਜ਼ਰੂਰ।
ਠੀਕ ਹੈ।
ਜ਼ਰੂਰ ਆਉਣਾ ਜੀ।